ਤੁਹਾਡੀਆਂ ਇੱਥੇ ਦੇਖ ਕੇ ਨੂੰ ਆ ਘਰ ਦੇ ਭੁੱਖੇ ਮਰਨ ਡਏ ਨੇ ਵਾਲੇ, ਇਹ ਭੁੱਖੇ ਮਰਨ ਡਏ ਨੇ ਤੇ ਹੁਣ ਹੁਣ ਤੁਸੀਂ ਆਣ ਕੇ ਕਹਿ ਰਹੇ ਹੋ ਆਹ ਮੈਂ ਹਫ਼ਤੇ ਬਾਅਦ ਆਇਆ ਵਾ। ਕਿ ਕਿੱਦਾਂ ਆਇਆ ਤੂੰ? ਮੈਨੂੰ ਪੰਦਰਾਂ ਵੀਹ ਦਿਨ ਹੋ ਗਏ ਤੈਨੂੰ ਲੈਣ ਗਿਆ ਕੋਈ ਤੈਨੂੰ? ਤੂੰ ਕੀ ਕਰਨਾ ਆਇਆ ਇੱਥੇ?
ਆ ਫੋਟੋ ਖਿਚਾਓ ਕਾਕਾ। ਉਹ ਕਿਸੇ ਨਾ ਮੁੰਡੇ ਨੂੰ
ਭਾਜੀ, ਮੈਂ ਬੜਾ ਹੈਰਾਨ ਆ, ਮੈਂ ਕਿਹਾ ਜੀ ਕੀ ਸ- ਪੰਜਾਬ ਦਾ ਤੁਸੀਂ ਸੱਤਿਆਨਾਸ਼ ਕਰ ਛੱਡਿਆ ਤੁਹਾਡੇ ਪੂਰੇ ਪੰਜਾਬ ਦਾ ਹੀ ਬੇੜਾ ਗਰਕ ਕੀਤਾ ਸਾਰੇ ਪੰਜਾਬ ਦਾ।
ਹਾਂਜੀ ਹਾਂਜੀ ਆਓ ਕਾਕਾ, ਉਹ ਪੱਕੀ ਦਾ ਹੱਥ ਫੜ ਫੜ ਦੇਗਾ ਫੇਰ ਫੋਟੋ ਖਿੱਚ ਲਓ।
ਇਹਨੂੰ ਆਏ ਨੂੰ ਘਰੇ ਦਫਾ ਹੋਇਆ, ਪੰਜ ਮਹੀਨੇ ਬਾਅਦ ਆਇਆ ਵਾ ਬੰਦਾ। ਇਹਦੀ ਮਾਂ ਨੂੰ ਪੁੱਛ ਜਾ ਕੇ ਕਿੰਨੇ ਚਿਰ ਹੋ ਗਿਆ ਇਹਨੂੰ ਆਏ ਨੂੰ? ਬਾਬਾ ਇਹਨੂੰ ਤੂੰ ਲਿਖਣ ਦਾ ਜਾ ਗਿਆ।
ਹੋਗੇ ਆਪਣੇ ਸ਼ਾਪ ਦੇ ਓਨਰ ਹੋ ਜੀ ਤੁਸੀਂ?
ਮੈਂ ਨਹੀਂ ਦੁਕਾਨ ਤੇ ਆਉਂਦਾ ਭਾਜੀ।
ਓਕੇ, ਨਹੀਂ ਉਹਦਾ ਮਾਲਕ ਤੁਸੀਂ ਹੋ?
ਮੈਂ ਆਉਂਦਾ ਤਾਂ ਮੈਂ ਕਿਹਾ ਮੈਂ ਦੁਕਾਨ ਤੇ ਨਹੀਂ ਆਉਂਦਾ।
ਓਕੇ, ਤੇ ਜਿਹੜੇ ਦੋ ਮੁੰਡੇ ਫੜੇ ਆ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਭਾਜੀ, ਇਹ ਮੁੰਡੇ ਕਾਹਦੇ ਫੜੇ? ਇਹਨਾਂ ਨੂੰ ਲੈਣ ਹੀ ਨਹੀਂ ਕੋਈ ਗਿਆ ਇੱਥੇ ਉੱਥੇ ਕੋਈ।
ਓਕੇ।
ਇਹਨਾਂ ਨੂੰ ਕੋਈ ਲੈਣ ਹੀ ਨਹੀਂ ਗਿਆ ਆ ਤੇ ਇਹਨਾਂ ਦੇ ਮਾਵਾਂ ਦੇ ਸਕੂਲੇ ਪੜ੍ਹਦੇ ਨੇ। ਤੇ ਬਾਅਦ ਜਦੋਂ ਕਿਤੇ ਕਿਤੇ ਲੋੜ ਪੈਂਦੀ ਤੇ ਆਣ ਨੂੰ ਆ ਜਾਂਦੇ ਮੂੰਹ।
ਠੀਕ ਹੈ। ਕਿੰਨੀ ਦੇਰ ਤੋਂ ਕੰਮ ਕਰਦੇ ਪਏ ਇੱਥੇ?
ਇਹ ਕਦੀ ਇਹ ਪੱਕੇ ਨਹੀਂ ਕਰਦਾ ਕੋਈ ਵੀ।
ਓਕੇ, ਠੀਕ ਹੈ, ਲੇਕਿਨ ਉਹ ਮੁੰਡਿਆਂ ਦਾ ਕਹਿਣਾ ਪੰਜ ਪੰਜ ਸਾਲ ਤੋਂ ਕੰਮ ਕਰਦੇ ਪਏ ਆ।
ਕੈਮਰੇ ਚੈੱਕ ਕਰੋ ਨਾ ਸਾਡੇ।
ਅੱਛਾ ਭਾਜੀ, ਆ ਲਓ।
ਚਲੋ ਤੁਸੀਂ ਲਿਖ ਕੇ ਦੇ ਦਿਓ ਸਾਨੂੰ, ਇੰਨਾ ਚਿਰ ਹੋ ਗਿਆ ਵਾ।
ਇੱਥੇ ਤੁਸੀਂ ਉਹ ਲਿਖ ਕੇ ਦੇ ਦਿਓ ਸਾਨੂੰ। ਇਹ ਆਪਣੇ ਬੱਚਿਆਂ ਦੇ ਸਰਟੀਫਿਕੇਟ ਹੈਗੇ ਨਾ, ਉਹ ਦੇ ਦਿਓ। ਆ ਲਓ ਇੱਥੇ।
ਕਿਹੜੇ ਬੱਚਿਆਂ ਨੂੰ?
ਇਹ ਪੜ੍ਹਦੇ ਆ ਸਕੂਲੇ, ਇਹਨਾਂ ਦਾ ਸਰਟੀਫਿਕੇਟ ਦੇ ਦਿਓ, ਕੋਈ ਨਹੀਂ ਤੁਸੀਂ ਕਿਹਾ ਪੜ੍ਹਦੇ ਆ।
ਉਹ ਪੜ੍ਹ- ਇਹ ਉਹ ਲਿਖਦੇ ਪੜ੍ਹਦਾ ਜੇ ਤੇ ਆਹ ਤਾਂ ਆਵਾਰਾਗਰਦੀ ਕਰਦਾ ਜੇ ਆਹ ਵਾਲਾ। ਇਹ ਬੰਦੇ ਨੂੰ ਕਦੀ ਲੈਣ ਹੀ ਨਹੀਂ ਗਏ ਅਸੀਂ ਘਰੇ ਅੱਜ ਮੂੰਹ ਚੁੱਕ ਕੇ ਆਨੂੰ ਆ ਗਿਆ।
ਖਾ ਲੈਣਾ ਬੱਚਾ ਪੜ੍ਹਦਾ ਹੋਵੇ, ਲਿਖਣਾ ਨਾ ਬੱਚਾ ਸਕੂਲਾਂ ਨੂੰ ਪੜ੍ਹਦਾ ਪਿਆ, ਉਹ ਇੱਕ ਲੈਣ ਨਾਲ ਲੈਣਾ ਚਲਾ ਕਰ ਉਹ ਵੀ ਨਹੀਂ ਗੱਲ ਕੋਈ ਜ਼ਿਆਦਾ ਨਹੀਂ ਹੈਗਾ ਕੰਮ ਕੋਈ।
ਸਰਟੀਫਿਕੇਟ ਲੈਣਾ।
ਪਰ ਇੱਕ ਗੱਲ ਹੈਗੀ ਆ, ਜਿਹੜੇ ਆ ਉਹਦੇ ਮੰਗ ਮੰਗਤੇ ਭੀਖ ਮੰਗਦੇ ਨੇ ਇੱਥੇ, ਜਿਹੜੇ ਭੀਖ ਮੰਗਦੇ ਆ, ਉਹਨਾਂ ਨੂੰ ਜਨਾਨੀਆਂ ਨੂੰ ਜ਼ਰੂਰ ਕਿਹਾ ਕਰੋ ਵੀ ਤੁਸੀਂ ਚੋਰੀਆਂ ਕਰਦੇ ਜੇ।
ਉਹ ਵੀ ਚੱਲਦਾ ਪਿਆ।
ਨਹੀਂ ਚੱਲਦਾ ਪਿਆ ਕੁਛ, ਪੰਜਾਬ ਤੇ ਨਹੀਂ ਚੱਲ ਸਕਦਾ। ਇਹ ਹਿੰਦੁਸਤਾਨ ਦੇ ਵਿੱਚ ਅੰਗਰੇਜ਼ ਆਉਣਗੇ, ਇਹਨਾਂ ਸਿਰ ਤੇ ਜੁੱਤੀਆਂ ਮਾਰਨਗੇ ਤੇ ਫੇਰ ਜਾ ਕੇ ਸਹੀ ਹੋਣਗੇ ਹਿੰਦੁਸਤਾਨੀ।
ਕਰੋ ਵੀ ਕਰ ਦੇ ਦਿਓ ਸਾਨੂੰ ਸਰਟੀਫਿਕੇਟ।
ਸਾਡੇ ਕੈਮਰੇ ਲੱਗੇ, ਕੈਮਰੇ ਚੈੱਕ ਕਰੋ ਵੀ ਇੱਥੇ ਹੈਗੇ ਨੇ ਇਹ ਬੰਦੇ।
टिंकू, कितनी उम्र है तेरी?
पंद्रह साल।
पंद्रह साल। कितनी देर होगी काम कर रहे हो?
पाँच साल।
पाँच साल से काम कर रहे हो। तो कहाँ के रहने वाले हो?
ईसा नगर।
हाँ?
ईसा नगर।
फैमिली में कौन कौन है? घर में कौन कौन है आपके?
मम्मा पापा।
मम्मी पापा क्या करते हैं?
घर में रहते हैं।
घर में रहते हैं, काम नहीं करते कोई? वो तेरे से काम करवाते हैं, जबरदस्ती काम करवाते हैं, अपनी मर्जी से करते हो?
अपनी मर्जी से करता।
तो मम्मी पापा कोई काम नहीं करते हैं?
ਹੈਲੋ।
और कौन है घर में? तीन तीन लोग ही हो?
ਹਾਂ, ਆਈ ਹੈ ਜੀ, ਆਈ ਹੈ।
ਕਿੰਨੀ ਉਮਰ ਹੈ? ਪੰਦਰਾਂ ਸਾਲ। ਕਿੰਨੀ ਦੇਰ ਹੋ ਗਈ ਕੰਮ ਕਰਦੇ? ਪੰਜ ਸਾਲ ਇੱਥੇ ਹੀ ਕੰਮ ਕਰਦਾ ਪਿਆ ਮੈਂ। ਤੇ ਫੈਮਿਲੀ 'ਚ ਹੋਰ ਕੌਣ ਕੌਣ?
ਇਹ ਪੜ੍ਹਦਾ ਬੱਚਾ ਕੋਈ
ਹਾਂਜੀ।
ਮੈਨੂੰ ਸਾਰੇ ਬੱਚੇ ਨੂੰ ਵੱਖਰੀ ਗੱਲ ਹੈ।
ਠੀਕ ਹੈ।
ਭੀਖ ਮੰਗਾਉਂਦੇ ਆ ਉਹਦੇ ਬਾਅਦ ਵਿੱਚ ਨਹੀਂ ਆਉਂਦੇ ਇਹ ਲੋਕ।
ਕਿੰਨੀ ਤਨਖਾਹ ਲੈਂਦੇ?
ਨਸ਼ੇ ਕਰਨ ਡਏ ਨੇ।
ਦੋ ਬੱਚੇ ਫੜੇ ਆ ਜੀ।
ਦੋ ਬੱਚੇ ਫੜੇ ਆ।
ਇਹ ਕੰਮ ਕਰਾਉਂਦੇ ਸੀ ਛੋਟੇ ਬੱਚਿਆਂ ਤੋਂ।
ਠੀਕ ਹੈ, ਤੇ ਜਿਹੜੇ ਦੋ ਬੱਚੇ ਆਪਾਂ ਅੱਜ ਫੜੇ ਆ, ਤੇ ਇਹਨਾਂ ਨੂੰ ਫਿਰ ਅੱਗੇ ਆਪਾਂ ਯਾਨੀ ਕਿ ਕੀ ਕਰਦੇ ਹੁੰਦੇ ਆ ਉਸ ਤੋਂ ਬਾਅਦ?
ਇਹਨਾਂ ਦੇ ਮਾਲਕ ਦਾ ਆਪਣੇ ਚਲਾਨ ਹੋਏਗਾ ਜੀ।
ਚਲਾਨ ਹੋਏਗਾ।
ਕੋਰਟ 'ਚ ਫਿਰ ਫਾਈਨ ਹੋਏਗਾ।
ਤੇ then ਜਿਹੜੇ ਹਾਂਜੀ, ਤੇ ਬੱਚਿਆਂ ਦੀ ਅੱਗੇ ਪੜ੍ਹਾਈ ਲਿਖਾਈ ਦਾ ਜਾਂ ਜੋ ਵੀ ਅੱਗੇ ਕੀ ਪ੍ਰਬੰਧ ਹੁੰਦੇ ਆ ਆਪਣੇ ਵੱਲੋਂ?
ਬੱਚੇ ਤੇ ਸਰਕਾਰ, ਅਸੀਂ ਵੀ ਚਾਹੁੰਦੇ ਆ, ਸਰਕਾਰ ਵੀ ਕਹਿੰਦੀ ਆ ਵੀ ਬੱਚੇ ਜਿਹੜੇ ਆ ਭਈ ਕੰਮ ਨਾ ਕਰਨ, ਅਠਾਰਾਂ ਸਾਲ ਤੋਂ ਅ, ਤੱਕ ਉਮਰ ਦਾ ਕੋਈ ਬੱਚਾ ਜਿਹੜਾ ਕੰਮ ਨਾ ਕਰੇ, ਪੜ੍ਹਾਈ ਕਰੇ।
ਜੀ।
ਤੇ ਅਸੀਂ ਇਹਨਾਂ ਦੇ ਮਾਪਿਓ ਨੂੰ ਵੀ ਆਖਾਂਗੇ ਕਿ ਇਹਨਾਂ ਨੂੰ ਸਕੂਲ 'ਚ ਪਾਓ।
ਠੀਕ ਹੈ ਜੀ।
ਜ਼ੋਰ ਲਾਵਾਂਗੇ ਜੀ।
ਤੇ ਜੇ ਮਾਂ-ਬਾਪ ਉਹਨਾਂ ਦੇ ਪੜ੍ਹਾਉਣ ਲਿਖਾਉਣ ਦੇ ਕਾਬਿਲ ਨਾ ਹੋਣ, ਫਿਰ ਸਰਕਾਰ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਂਦਾ ਇਹਨਾਂ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਵਾਸਤੇ ਜਾਂ ਫਿਰ ਇਦਾਂ ਹੀ ਛੱਡ ਦਿੰਦਾ?
ਨਹੀਂ ਨਹੀਂ, ਸਰਕਾਰ ਵੱਲੋਂ ਹੈਗੀਆਂ ਤੇ ਇਹਨਾਂ ਨੂੰ ਸਹੂਲਤਾਂ ਜੀ।
ਠੀਕ ਹੈ।
ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ, ਪਰ ਬੱਚੇ ਥੋੜਾ ਜਿਹਾ ਆਪਣਾ ਮਨ ਤੇ ਬਣਾਉਣ ਨਾ ਜੀ। ਇਹਨਾਂ ਦੇ ਮਾਪਿਓ ਨੂੰ ਅਸੀਂ ਆਖਾਂਗੇ ਮਿਲ ਕੇ ਵੀ ਇਹਨਾਂ ਬੱਚਿਆਂ ਨੂੰ ਪੜ੍ਹਾਇਆ ਜਾਵੇ ਤੇ ਇਹਨਾਂ ਦੀ ਜ਼ਿੰਦਗੀ ਬਣਾਈ ਜਾਵੇ ਜੀ।
ਤੇ ਕੋਈ ਮੁਕੱਦਮਾ, ਕੋਈ ਪਰਚਾ ਵੀ ਦਰਜ ਹੁੰਦਾ ਜੀ ਆਪਣੇ ਮਾਲਕਾਂ ਤੇ ਜਿਹੜੇ ਚਾਈਲਡ ਲੇਬਰ ਐਕਟ ਦਾ?
ਇਹਨਾਂ ਦੇ- ਨਹੀਂ ਜੀ, ਇਹਨਾਂ ਦਾ ਫਾਈਨ ਹੁੰਦਾ, ਕੋਰਟ ਵੱਲੋਂ ਕੀਤਾ ਜਾਂਦਾ।
ਸਿਰਫ- ਅੱਛਾ, ਸਿਰਫ ਫਾਈਨ ਕਰਕੇ ਆਪਾਂ ਛੱਡ ਦਿੰਦੇ।
ਹਾਂਜੀ।